ਧਰਮ ਵੱਡੀ ਗੱਲ ਹੁੰਦੀ ਹੈ, ਹੋਰ ਸਾਰੇ ਕੰਮ ਸੈਕੰਡਰੀ ਨੇ। ਆਪਣੇ ਚੋਂ ਕਿੰਨੇ ਲੋਕ ਪਾਕਿਸਤਾਨ ਚੋਂ ਆਏ ਨੇ, ਉਹ ਆਪਣੇ ਧਰਮ ਕਰਕੇ ਆਏ ਨੇ। ਜੇ ਧਰਮ ਨਾਲ ਪਿਆਰਾ ਨਾ ਹੁੰਦਾ ਫਿਰ ਤਾਂ ਉੱਥੇ ਜ਼ਮੀਨਾਂ ਜਾਇਦਾਦਾਂ ਸਾਰਾ ਕੁਝ ਸੀਗਾ, ਉੱਥੇ ਹੀ ਰਹਿ ਜਾਂਦੇ। ਪਰ ਨਹੀਂ, ਆਪਣੇ ਧਰਮ ਦੀ ਵੱਡੀ ਗੱਲ ਸੀਗੀ ਤੇ ਸਾਰਾ ਛੱਡ ਛਡਾ ਕੇ ਆਪਾਂ ਇੱਥੇ ਆਏ ਹਾਂ। ਸੋ ਹੁਣ ਵੀ ਉਹੀ ਗੱਲ ਹੋਈ ਹੈ। ਗੱਲ ਤਾਂ ਚੱਲ ਹੀ ਰਹੀ ਸੀਗੀ, ਇਕੱਠ ਵੀ ਵੱਡੇ ਹੁੰਦੇ ਸੀ, ਸਾਰਾ ਕੁਝ ਹੁੰਦਾ ਸੀ, ਪਰ ਲੋਕਾਂ ਨੇ ਮਨ ਦੇ ਵਿੱਚ ਇੱਕੋ ਗੱਲ ਸੀ ਕਿ ਇਹਨਾਂ ਨੇ ਬੇਅਦਬੀ ਕਰਾਈ ਹੈ। ਕਿਸੇ ਨਾਲ ਗੱਲ ਕਰਦੇ ਸੀ, ਹਰ ਬੰਦਾ ਕਹਿੰਦਾ ਸੀ ਕਿ ਜੀ ਨਹੀਂ, ਸ਼੍ਰੋਮਣੀ akali dal ਨੇ ਬੇਅਦਬੀ ਕਰਾਈ ਹੈ। ਚਾਹੇ ਉਹ ਇੱਕੋ ਪਰਿਵਾਰ ਨੇ, ਇੱਕੋ ਬੰਦੇ ਨੇ ਕਰਵਾਈ ਸੀਗੀ, ਪਰ ਨਾਂ ਤਾਂ ਸ਼੍ਰੋਮਣੀ akali dal ਦਾ ਚੱਲਦਾ ਸੀ। ਬਹੁਤ ਜ਼ੋਰ ਲਾਇਆ, ਆਲਮੋਸਟ ਦੇਖੀ ਆਪਾਂ ਅੱਠ ਸਾਲ ਲੱਗ ਗਏ। ਇਹ ਨਹੀਂ ਕਿ ਇਹ ਗੱਲ ਭਾਂਬੜ ਇੱਕੋ ਦਿਨ ਚ ਮੱਚਿਆ। ਕੱਲਾ ਕੱਲਾ ਬੰਦਾ ਸਾਡੇ ਵਿੱਚੋਂ ਜਾ ਕੇ ਬੈਠ ਕੇ ਗੱਲ ਕਰਦਾ ਰਿਹਾ ਕਿ ਜੀ ਆਪਾਂ ਨੂੰ ਇਸ ਗੱਲ ਤੇ ਤੇ ਫੈਸਲਾ ਕਰਨਾ ਚਾਹੀਦਾ। ਪਹਿਲੀ ਗੱਲ ਤਾਂ ਇਹ ਹੈ ਵੀ ਤੁਸੀਂ ਟੈਂਪਰੇਰੀ ਛੱਡ ਜਾਓ, ਸਾਲ ਖਾਤਰ ਛੱਡ ਦਿਓ, ਛੇ ਮਹੀਨੇ ਖਾਤਰ ਛੱਡ ਜਾਓ। ਕਹਿੰਦੇ ਛੱਡਣਾ ਤਾਂ ਹੈ ਹੀ ਨਹੀਂ ਮੈਂ। ਫਿਰ ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਈਏ, ਉੱਥੇ ਵੀ ਜਾਣਾ ਨਹੀਂ ਹੈ। ਹਾਂ, ਆਪਾਂ ਬਾਦਲ ਸਾਹਿਬ ਦੇ ਭੋਗ ਤੇ ਮਾਫੀ ਮੰਗ ਲਾਂਗੇ, ਆਪਾਂ ਫਲਾਣੇ ਸਾਹਿਬ ਮਾਫੀ ਮੰਗ ਲਾਂਗੇ। ਅਸੀਂ ਬੇਨਤੀ ਕਰਦੇ ਰਹੇ ਕਿ ਵੀ ਨਹੀਂ, ਇਹ ਮਾਫੀ ਨਹੀਂ, ਆਪਾਂ ਨੂੰ ਵਿਧੀ ਵਿਧਾਨ ਦੇ ਨਾਲ ਜੋ ਸਾਨੂੰ ਪੰਥ ਨੇ ਦੱਸਿਆ, ਜੋ ਹੁਕਮ ਕੀਤਾ ਗੁਰੂ ਸਾਹਿਬ ਨੇ, ਉਹਦੇ ਮੁਤਾਬਕ ਆਪਾਂ ਚੱਲੀਏ। ਜਦੋਂ ਬਿਲਕੁਲ ਇਹ ਗੱਲ ਨਹੀਂ ਬਣੀ, ਤੁਹਾਨੂੰ ਇਮਾਨਦਾਰੀ ਨਾਲ ਦੱਸਣ ਲੱਗਿਆ ਕਿ ਵੱਡੇ ਬਾਦਲ ਸਾਹਿਬ ਨੇ ਇੱਕ ਵਾਰ ਸਾਨੂੰ ਟੈਲੀਫੋਨ ਕਰਕੇ ਦਸ ਬੰਦਿਆਂ ਨੂੰ ਬੁਲਾਇਆ। ਮੈਂ ਸੀ, ਪੁੱਛ ਕੇ ਦੇਖ ਲਿਓ, ਮਲੂਕਾ ਸੀ, ਬੀਬੀ ਜਗੀਰ ਕੌਰ ਸੀ, Dhami ਸਾਹਿਬ ਸੀ, Dhami ਸਾਹਿਬ ਤਾਂ ਅੱਜ ਵੀ ਉਹਦੇ ਨਾਲ ਨੇ, ਪੁੱਛੇ ਵੀ ਬੁਲਾਏ ਸੀ ਜਾਂ ਨਹੀਂ ਬੁਲਾਏ ਸੀ, ਗਰੇਵਾਲ ਸੀ, ਸ਼ਰਨਜੀਤ ਢਿੱਲੋਂ ਸੀ, ਆਲਮੋਸਟ ਦਸ ਬੰਦੇ ਸੀ ਜਿਹੜੇ ਅਸੀਂ ਆਪਣੇ ਆਪ ਨੂੰ ਕੋਰ ਕਮੇਟੀ ਦੇ ਮੈਂਬਰ ਸਮਝਦੇ, ਜਿਹੜੇ ਨੇੜੇ ਸਮਝਦੇ ਸੀ। ਪੁੱਛਿਆ ਵੀ ਆਪਾਂ ਨੂੰ ਕੀ ਕਰਨਾ ਚਾਹੀਦਾ। ਸਾਰਿਆਂ ਨੇ ਕਿਹਾ ਕਿ ਜੀ ਤੁਹਾਨੂੰ ਟੈਂਪਰੇਰੀ ਛੱਡ ਦੇਣਾ ਚਾਹੀਦਾ, ਤੁਸੀਂ ਇੱਕ ਬੰਦਾ ਜਿਹੜਾ ਮਰਜ਼ੀ ਬਣਾ ਦਿਓ, ਤੁਸੀਂ ਪੰਜ ਬੰਦੇ ਜਿਹੜੀ ਮਰਜ਼ੀ ਬਣਾ ਦਿਓ, ਤੁਹਾਡੇ ਮੁਤਾਬਕ ਚੱਲਾਂਗੇ। ਜੇ ਲੰਮਾ ਨਹੀਂ ਕਰਨਾ, ਘੱਟੋ ਘੱਟ ਸੰਗਰੂਰ ਦੀ ਜਦੋਂ ਇਲੈਕਸ਼ਨ ਹੋਈ ਆ, ਬਾਈ ਇਲੈਕਸ਼ਨ ਹੋਈ ਆ, ਸਿਮਰਨਜੀਤ ਸਿੰਘ ਮਾਨ ਜਿੱਤੇ ਨੇ, ਕਿ ਵੀ ਘੱਟੋ ਘੱਟ ਤੁਸੀਂ ਆਹ ਇਲੈਕਸ਼ਨ ਨਾ ਲੜੋ, ਆਪਾਂ ਬਹੁਤ ਬੁਰੀ ਤਰ੍ਹਾਂ ਇੱਥੇ ਹਾਰਾਂਗੇ, ਅਸੀਂ ਆਉਣ ਸਾਰ ਤੁਹਾਡੇ ਗਲ 'ਚ ਹਾਰ ਪਾ ਦਾਂਗੇ, ਇੱਕ ਮਹੀਨੇ ਦੀ ਗੱਲ ਹੀ ਹੈ। ਕਹਿੰਦਾ ਵੀ ਨਹੀਂ, ਜੇ ਮੈਂ ਛੱਡ ਕੇ ਜਾਊਂਗਾ ਮੈਂ ਪਾਰਟੀ ਤੋਂ ਕੀ ਲੈਣਾ, ਮੈਨੂੰ ਪਾਰਟੀ ਤੋਂ ਕੀ ਕਰਾਉਣਾ, ਮੈਂ ਤਾਂ ਫਿਰ ਆਪਣਾ ਕੰਮ ਕਰੂੰਗਾ। ਤੁਹਾਨੂੰ ਪਤਾ ਹੀ ਹੈ ਵੀ ਆਪਣੇ ਪਰਿਵਾਰ 'ਚ ਵੀ ਹੁੰਦਾ ਹੈ, ਆਹਮਣੇ ਸਾਹਮਣੇ ਬੈਠ ਕੇ ਅੱਖਾਂ 'ਚ ਸ਼ਰਮ ਹੁੰਦੀ ਹੈ। ਵੱਡੇ ਬਾਦਲ ਸਾਹਿਬ ਬੈਠੇ ਸੀ, ਚਲੋ ਜੀ ਫਿਰ ਠੀਕ ਹੈ ਜੀ, ਤੁਹਾਡੀ ਮਰਜ਼ੀ ਹੈ ਜੀ, ਜੋ ਮਰਜ਼ੀ ਕਰ ਲਓ ਤੁਸੀਂ। ਇਹ ਅੱਠ ਦਾ ਅੱਠ ਨੌ ਸਾਲ ਗੱਲ ਚੱਲਦੀ ਰਹੀ ਹੈ ਲਗਾਤਾਰ। ਅਣ ਸਰਦੇ ਨੂੰ ਇਹ ਸਟੈਪ ਚੁੱਕਿਆ, ਆਪਣੇ ਪਰਿਵਾਰ ਤੋਂ ਅੱਡ ਵੀ ਹੋਣਾ ਹੋਵੇ, ਪਾਰਟੀ ਛੱਡਣੀ ਹੋਵੇ, ਕੋਈ ਸੌਖਾ ਕੰਮ ਥੋੜ੍ਹਾ ਹੁੰਦਾ। ਫੇਰ ਕਿਹਾ ਕਿ ਵੀ ਨਹੀਂ, ਆਪਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਈਏ, ਇਹ ਕੁਛ ਕਰਨ ਜਾਂ ਨਾ ਕਰਨ, ਆਪਾਂ ਆਪਣੇ ਆਪ ਨੂੰ ਤਾਂ ਬਰੀ ਕਰ ਲਈਏ। ਅਸੀਂ ਉੱਥੇ ਲਿਖ ਕੇ ਦਿੱਤਾ ਕਿ ਜੇ ਸਾਡੀ ਸਰਕਾਰ ਦੇ ਵਿੱਚ, ਸਾਡੇ ਟਾਈਮ ਦੇ ਵਿੱਚ ਸਰਸਿਆ ਇਹਨੂੰ ਮਾਫੀ ਹੋਈ, ਗੁਰੂ ਗ੍ਰੰਥ ਸਾਹਿਬ ਚੋਰੀ ਹੋਏ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਗੋਲੀ ਚੱਲੀ, ਸੈਣੀ ਨੂੰ ਡੀਜੀਪੀ ਲਾਇਆ, ਆਲਮ ਨੂੰ ਟਿਕਟ ਦਿੱਤੀ। ਇਹ ਗਲਤੀਆਂ ਨੇ ਸਾਡੀ ਸਰਕਾਰ ਦੀ। ਤੁਸੀਂ ਸਾਡੇ ਲਈ ਜੋ ਸਜ਼ਾ ਲਾਓਗੇ ਅਸੀਂ ਮੰਨਣ ਨੂੰ ਤਿਆਰ ਹਾਂ। ਸਾਡੀ ਗਲਤੀ ਇਹ ਹੈ, ਸਾਡੀ ਇਹਦੇ 'ਚ ਕਿਸੇ ਦੀ ਕੋਈ ਮਾੜੀ ਮੋਟੀ ਵੀ ਗੱਲ ਹੈ ਨਹੀਂ, ਪਰ ਸਾਡੀ ਇਹ ਗਲਤੀ ਸੀ ਵੀ ਅਸੀਂ ਉਦੋਂ ਚੁੱਪ ਰਹੇ। ਉਦੋਂ ਅਸੀਂ ਜੇ ਅੱਜ ਕੰਮ ਕੀਤਾ ਉਦੋਂ ਕਰਨਾ ਚਾਹੀਦਾ ਸੀ। ਅਸੀਂ ਸ਼ਰਮੋ ਸ਼ਰਮੀ ਕਹਿ ਲਓ, ਜਿਵੇਂ ਮਰਜ਼ੀ ਕਰ ਲਓ, ਅਸੀਂ ਉਹ ਗੱਲ ਨਹੀਂ ਕੀਤੀ। ਅੱਜ ਅਸੀਂ ਉਸ ਗੱਲ ਦੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਾਫੀ ਮੰਗਣਾ ਹੈ। ਆਹ ਗੱਲ ਤਾਂ ਫਿਰ ਬਾਅਦ ਚ ਚੱਲੀ ਕਿ ਵੀ ਉਹਨਾਂ ਨੂੰ ਬੁਲਾਓ ਇੱਥੇ। ਬੁਲਾ ਕੇ ਉਹਨਾਂ ਨੇ ਕਿਹਾ ਜੋ ਦੇਖਿਆ ਹੈ, ਥੋੜਾ ਸਾਹਿਬ ਨੇ ਵੀ ਦੱਸਿਆ, ਸੰਤਜੀਤ ਸਿੰਘ ਨੇ ਵੀ ਦੱਸਿਆ ਤੁਹਾਨੂੰ ਵੀ ਕੱਲੀ ਕੱਲੀ ਗੱਲ ਕਿ ਕੀ ਹੋਇਆ, ਕਿਵੇਂ ਹੋਇਆ, ਉਹ ਸਾਰੇ ਹਾਂ ਵੀ ਕੀਤੀ। ਉਹ ਤੋਂ ਮੇਰਾ ਖਿਆਲ ਹੈ ਵੀ ਦਸ ਦਿਨ ਲੰਘੇ, ਦਸ ਦਿਨ ਬਾਅਦ ਹੀ ਮੁਕਤਸਰ ਸਾਹਿਬ ਤੇ ਜਾ ਕੇ ਕਹਿਤਾ ਕਿ ਜੀ ਉਹ ਤਾਂ ਅਸੀਂ ਐਵੇਂ ਮੰਨ ਗਏ ਸੀ, ਲੋਕਾਂ ਨੇ ਮਾਫੀ ਦੇਤੀ ਸੀ। ਇੱਕ ਮੈਸੇਜ ਵੀ ਵਗ ਗਿਆ ਸੀ ਦੁਨੀਆ ਦੇ ਵਿੱਚ ਸਾਰੀ ਦੇ ਵਿੱਚ ਕਿ ਸਿਰਫ ਤੇ ਸਿਰਫ ਸਿੱਖਾਂ ਕੋਲ ਇੱਕ ਸ਼੍ਰੀ ਅਕਾਲ ਤਖਤ ਸਾਹਿਬ ਹੈ, ਜਿੱਥੇ ਵੱਡੇ ਤੋਂ ਵੱਡਾ ਬੰਦਾ ਜੋ ਮਰਜ਼ੀ ਹੋਵੇ, ਜੋ ਕਹਿੰਦੇ ਨੇ ਉਹ ਮੰਨਿਆ ਜਾਂਦਾ ਹੈ। ਪਰ ਇਹਨਾਂ ਨੇ ਉਹ ਵੀ ਮਿੱਟੀ ਕਰਤੀ ਬਾਅਦ ਦੇ ਵਿੱਚ, ਕਿਹਾ ਕਿ ਵੀ ਨਹੀਂ ਜੀ ਇਸ ਤਾਂ ਮੰਨੇ ਹੀ ਨਹੀਂ ਹੈ। ਜਿਹੜੀ ਉੱਥੇ ਗੋਲੀ ਵੀ ਚੱਲੀ ਉਹ ਵੀ ਇੱਕ ਵਿਦਰੋਹ ਸੀ, ਮਨ ਦੇ ਵਿੱਚ ਗੁੱਸਾ ਹੀ ਹੋਊਗਾ ਬੰਦੇ ਦੇ ਜਿਹਨੇ ਜਿਹਨੇ ਇਹੋ ਜਿਹਾ ਕੰਮ ਕੀਤਾ ਹੈ। ਨਹੀਂ ਆਪਣੇ ਆਪ ਨੂੰ ਬੰਦਾ ਸੋਚਦਾ ਮੇਰੇ ਨਾਲ ਕੀ ਹੋਊਗੀ, ਕਿੰਨਾ ਕੁ ਗੁੱਸਾ ਹੋਊਗਾ, ਕਿੰਨਾ ਕੁ, ਇਹ ਆਪਾਂ ਹੁਣ ਸਾਰੇ ਹਿਸਾਬ ਕਿਤਾਬ ਲਾ ਸਕਦੇ। ਪਰ ਚਲੋ ਜੋ ਵੀ ਹੋਇਆ, ਅਖੀਰ ਨੂੰ ਸੁਧਾਰ ਲਹਿਰ ਬਣੀ। ਸੁਧਾਰ ਲਹਿਰ ਦੇ ਵਿੱਚ ਇੱਕੋ ਮਨ ਦੇ ਵਿੱਚ ਗੱਲ ਸੀਗੀ ਕਿ ਵੀ ਆਪਾਂ ਜੋ ਸ਼੍ਰੋਮਣੀ akali dal ਸ਼੍ਰੀ ਅਕਾਲ ਤਖਤ ਸਾਹਿਬ ਤੇ ਬਣਿਆ ਹੈ ਉਹਦੇ ਮੁਤਾਬਕ ਕੰਮ ਕਰਨਾ ਸ਼ੁਰੂ ਕਰੀਏ, ਇਹਦੇ ਸੁਧਾਰ ਲਿਆਈਏ। ਹੁਣ ਸੁਧਾਰ ਕੀ ਨੇ ਕਿ ਵੀ ਇੱਕ ਪਰਿਵਾਰ ਦਾ ਕਿਤੇ ਕਬਜ਼ਾ ਨਾ ਹੋਵੇ। ਜੇ ਜਿਹੜਾ ਵੀ ਸ਼੍ਰੋਮਣੀ akali dal ਦਾ ਪ੍ਰਧਾਨ ਬਣਦਾ ਹੈ ਉਹ ਢਾਈ ਸਾਲ ਖਾਤਰ ਪ੍ਰਧਾਨ ਬਣ ਜੇ, ਦੋ ਟਰਮਾਂ ਕਰ ਲਏ, ਵੱਧ ਤੋਂ ਵੱਧ ਵੱਧ ਤੋਂ ਵੱਧ ਪੰਜ ਸਾਲ ਰਹਿ ਜਾਵੇ, ਪੰਜ ਸਾਲ ਤੋਂ ਬਾਅਦ ਨਵਾਂ ਪ੍ਰਧਾਨ ਬਣ ਜਾਵੇ। ਚੀਫ ਮਿਨਿਸਟਰ ਹੈ, ਦੋ ਟਰਮਾਂ ਲਾ ਲਵੇ, ਦੋ ਟਰਮਾਂ ਤੋਂ ਬਾਅਦ ਨਵਾਂ ਚੀਫ ਮਿਨਿਸਟਰ ਬਣ ਜਾਵੇ। ਕੋਈ ਮੰਤਰੀ ਬਣਦਾ ਹੈ, ਦੋ ਟਰਮਾਂ ਲਾ ਕੇ ਉਹ ਤੋਂ ਬਾਅਦ ਕੋਈ ਜਬੜੇ ਸਾਰੇ ਦੀ ਵਾਰੀ ਵੀ ਆ ਜੇ, ਆਪਣੀ ਇੰਨੀ ਮੈਂ ਵੀ ਨਾ ਆਵੇ ਵੀ ਸਾਰਾ ਕੁਝ ਮੇਰੇ ਨਾਲ ਹੀ ਚੱਲਦਾ। ਜਿਵੇਂ ਆਪਾਂ ਅੱਜ ਆਪਾਂ ਦੇਖ ਰਹੇ ਹਾਂ, ਜਿਹਨੂੰ ਮਰਜ਼ੀ ਗੱਲ ਕਰ ਲਓ, ਉਹ ਜੀ ਸੁਖਬੀਰ ਤੋਂ ਕਿਵੇਂ ਬਿਨਾਂ akali dal ਕਿਵੇਂ ਚਲਾ ਲਓਗੇ ਤੁਸੀਂ, ਉਹਦੇ ਕੋਲ ਤਾਂ ਪੈਸੇ ਬਹੁਤ ਨੇ ਜੀ, ਪੈਸੇ ਬਹੁਤ ਲਾਉਂਦਾ। ਆਮ ਗੱਲ ਚੱਲਦੀ ਹੈ ਨਹੀਂ ਚੱਲਦੀ, ਤੁਹਾਡੇ ਨਾਲ ਵੀ ਲੋਕ ਕਰਦੇ ਹੋਣਗੇ। ਜੇ ਸਹੀ ਮਾਇਨੇ ਦੇ ਵਿੱਚ ਪੁੱਛਦੇ ਹੋ, ਉਹ ਸ਼੍ਰੋਮਣੀ akali dal 'ਚ ਪੈਸੇ ਕੱਢਦਾ ਰਿਹਾ, ਲਾਏ ਨਹੀਂ ਪੈਸੇ, ਅਸੀਂ ਦਿੰਦੇ ਰਹੇ ਹਾਂ। ਆਹ ਇਲੈਕਸ਼ਨ ਦੇ ਵਿੱਚ ਵੀ ਮੈਂ ਕਰੋੜ ਰੁਪਇਆ ਦੇ ਕੇ ਆਇਆ ਸੀ, ਜਦੋਂ ਅਸੈਂਬਲੀ ਇਲੈਕਸ਼ਨ ਹੋਈ, ਸਾਰੇ ਦਿੰਦੇ ਸੀ, ਮੈਂ ਹੀ ਇਕੱਲੇ ਦਿੰਦੇ, ਕੋਈ ਦਸ ਲੱਖ ਦਿੱਤਾ ਜੀ, ਕੋਈ ਵੀਹ ਲੱਖ ਦਿੰਦਾ ਸੀ, ਕਿੰਨਾ ਲੱਖ ਦਿੰਦਾ। ਹਾਲ ਤੱਕ ਕਿਸੇ ਨੂੰ ਚੁਆਨੀ ਕੋਈ ਮਿਲੀ ਨਹੀਂ। ਸਿਰਫ ਤੇ ਸਿਰਫ ਜਿਹੜਾ ਮੈਨੂੰ ਪਤਾ ਲੱਗਿਆ, ਚਾਰ ਚੈੱਕ ਕੱਟੇ ਗਏ ਹਾਲ ਤੱਕ।
ਤੀਹ ਤੀਹ ਲੱਖ ਦੇ ਇੱਕ ਵੱਡੇ ਬਾਦਲ ਸਾਹਿਬ ਦੇ ਨਾਂ ਉੱਤੇ, ਇੱਕ ਸੁਖਬੀਰ ਦੇ ਨਾਂ ਉੱਤੇ, ਸੱਠ ਸੱਠ ਲੱਖ ਦੇ ਇੱਕ ਹਰਸਿਮਰਤ ਦੇ ਨਾਂ ਉੱਤੇ, ਇੱਕ ਆਪਣਾ ਜਿਹੜਾ ਉੱਥੇ ਖੜਾ ਸੀ ਜੋਸ਼ੀ ਅੰਮ੍ਰਿਤਸਰ ਸਾਹਿਬ ਤੋਂ, ਉਹਦੇ ਨਾਂ ਉੱਤੇ। ਹੋਰ ਕਿਸੇ ਨੂੰ ਪੁੱਛ ਲਓ, ਤੁਸੀਂ ਵੀ ਇਲੈਕਸ਼ਨਾਂ ਲੜਦੇ ਹੋ, ਤੁਹਾਡੇ ਵੀ ਰਿਸ਼ਤੇਦਾਰ ਨੇ, ਸਾਰਿਆਂ ਨੂੰ ਜਾਣਦੇ ਤੁਸੀਂ, ਕਿਸੇ ਨੂੰ ਦੱਸ ਦਿਓ ਕਿਸੇ ਨੂੰ ਚਵਾਨੀ ਦਿੱਤੀ ਹੋਵੇ। ਫਿਰ ਫਾਇਦੇ ਕਿੱਡੇ ਕਿੱਡੇ ਹੋ ਜਾਂਦੇ ਨੇ। ਜਿਹੜਾ ਬੰਦਾ ਇੰਨੇ ਸਾਲ ਕਬਜ਼ਾ ਰਿਹਾ ਹੋਵੇ ਸ਼੍ਰੋਮਣੀ akali dal ਤੇ, ਘੱਟੋ ਘੱਟ ਪੰਜ ਵਾਰ ਮੁੱਖ ਮੰਤਰੀ ਰਿਹਾ ਹੋਵੇ, ਉਹ ਏਰੀਏ ਦੇ ਵਿੱਚ ਇੰਡਸਟਰੀਲਿਸਟ ਨੂੰ, ਵਪਾਰੀ ਨੂੰ ਜੋ ਮਰਜ਼ੀ ਕਹਿ ਦੇਵੇ, ਉਹ ਕਹਿੰਦੇ ਵੀਹ ਕਰੋੜ ਚਾਹੀਦਾ, ਤੀਹ ਕਰੋੜ ਚਾਹੀਦਾ, ਪੰਜਾਹ ਕਰੋੜ ਚਾਹੀਦਾ, ਸੌ ਕਰੋੜ ਚਾਹੀਦਾ, ਕੋਈ ਨਾ ਹੀ ਨਹੀਂ ਕਹਿੰਦਾ। ਫਿਰ ਲਿੰਕ ਕਿੱਡੇ ਕਿੱਡੇ ਹੋਣ। ਸੈਂਟਰ ਸਰਕਾਰ ਦੇ ਵਿੱਚ ਵੀ ਪੂਰੀ ਗੱਲ ਸੀ। ਪਰ ਜਿਹੜਾ ਲਾਲਚ ਹੈ, ਪੰਜਾਬੀ 'ਚ ਕਹਿੰਦਾ, ਬੜੀ ਬੁਰੀ ਬਲਾ ਹੁੰਦੀ ਹੈ। ਇੱਕ ਵਾਰੀ ਪਤਾ ਨਹੀਂ ਤੁਹਾਨੂੰ ਤੁਹਾਡੇ ਦਿਮਾਗ 'ਚ ਹੈ ਜਾਂ ਨਹੀਂ ਹੈ, ਜਦੋਂ ਵਾਜਪਾਈ ਦੀ ਸਰਕਾਰ ਬਣੀ ਹੈ ਉਦੋਂ ਡਾਮਾਡੋਲ ਸੀ, ਕਿਸੇ ਦੀ ਮੈਜੋਰਟੀ ਨਹੀਂ ਸੀ ਆਈ। ਬਰਨਾਲਾ ਸਾਹਿਬ ਦੀ ਗੱਲ ਚੱਲ ਪਈ, ਬਰਨਾਲਾ ਸਾਹਿਬ ਨੂੰ ਆਪਾਂ ਪ੍ਰਾਈਮ ਮਿਨਿਸਟਰ ਬਣਾ ਦਿਓ। ਉਹ ਗੱਲ ਪਹੁੰਚਣੀ ਸੀ, ਵੱਡੇ ਬਾਦਲ ਸਾਹਿਬ ਕੋਲ ਵੀ ਗੱਲ ਪਹੁੰਚ ਗਈ। ਉਹ ਆਪਣੇ ਬੰਦੇ ਲੈ ਕੇ ਸਿੱਧੇ ਵਾਗੇ ਕਿ ਜੀ ਅਸੀਂ ਤਾਂ ਅਨਕੰਡੀਸ਼ਨਲ ਵਾਜਪਾਈ ਦੀ ਸਪੋਰਟ ਕਰਦੇ ਹਾਂ, ਬੀਜੇਪੀ ਦੀ ਸਪੋਰਟ ਕਰਦੇ ਹਾਂ। ਅੱਜ ਤਾਂ ਇਹ ਕਹਿੰਦੇ ਸਾਨੂੰ ਕਿ ਵੀ ਤੁਸੀਂ ਬੀਜੇਪੀ ਵਾਲੇ ਹੋ, ਬੀਜੇਪੀ ਨੇ ਧੱਕ ਕੇ ਤੁਹਾਨੂੰ ਅਕਾਲ ਤਖਤ ਤੇ ਭੇਜਤਾ। ਉਦੋਂ ਸੌ ਪਰਸੈਂਟ ਗੱਲ ਬਣ ਗਈ ਸੀਗੀ, ਕਿਉਂਕਿ ਮੈਜੋਰਟੀ ਹੈ ਹੀ ਨਹੀਂ ਸੀ ਕਿ ਜੀ ਅਸੀਂ ਅਨਕੰਡੀਸ਼ਨਲ ਸਪੋਰਟ ਕਰਦੇ ਹਾਂ। ਉਹ ਅਨਕੰਡੀਸ਼ਨਲ ਸਪੋਰਟ ਲਾਸਟ ਤੱਕ ਚੱਲਦੀ ਰਹੀ। ਕਿਸਾਨ ਅੰਦੋਲਨ ਚੱਲਿਆ, ਅਸੀਂ ਕਿਹਾ ਕਿ ਵੀ ਆਪਾਂ ਨੂੰ ਹੁਣ ਛੱਡ ਦੇਣਾ ਚਾਹੀਦਾ, ਸਾਰੇ ਬਾਕੀ ਬੰਦੇ ਵੀ ਛੱਡਦੇ ਨੇ। ਤੁਸੀਂ ਬੀਜੇਪੀ ਵਾਲਿਆਂ ਨੂੰ ਕਹਿ ਦਿਓ ਕਿ ਵੀ ਜੀ ਸਾਡੀ ਸਾਡਾ ਸਾਡੀ ਸਟੇਟ ਵਾਰਾ ਨਹੀਂ ਖਾਂਦਾ, ਕਿਸਾਨ ਬਹੁਤ ਤਕੜੇ ਨੇ, ਕਿਸਾਨੀ ਦਾ ਸਾਡਾ ਮੇਨ ਕਿੱਤਾ ਹੈ, ਵੀ ਅਸੀਂ ਤੁਹਾਡੇ ਨਾਲ ਨਹੀਂ ਚੱਲ ਸਕਦੇ। ਨਹੀਂ ਜੀ, ਇਹਦਾ ਬਿੱਲ ਬੜੇ ਹੱਕ 'ਚ ਨੇ ਜੀ, ਆਹ ਚਿੱਠੀ ਦੇਖ ਲਓ ਜੀ, ਆਹ ਦੇਖ ਲਓ ਜੀ। ਤਕਰੀਬਨ ਦੋ ਮਹੀਨੇ ਗੱਲ ਚੱਲੀ ਗਈ। ਜਦੋਂ ਉੱਥੇ ਘਰ ਘੇਰ ਲਿਆ, ਉੱਥੋਂ ਬਾਹਰ ਨਿਕਲਣਾ ਬੰਦ ਕਰਤਾ, ਫਿਰ ਕਹਿੰਦੇ ਜੀ ਹੁਣ ਛੱਡ ਦਿਓ, ਅੱਜ ਹੀ ਛੱਡ ਦਿਓ ਜੀ, ਅੱਜ ਤਾਂ ਗੱਲ ਖਤਮ ਕਰ ਦਿਓ ਜੀ। ਚਲੋ ਅਸੀਂ ਤਾਂ ਫੇਰ ਵੀ ਮੰਨ ਗਏ ਵੀ ਚਲੋ ਜੀ ਠੀਕ ਹੈ। ਸੋ ਇਹ ਜਿਹੜਾ ਸਟੈਪ ਚੁੱਕਿਆ ਹੈ, ਬਹੁਤ ਔਖਾ ਹੋ ਕੇ ਸਟੈਪ ਚੁੱਕਿਆ, ਸਾਰੇ ਬੰਦਿਆਂ ਨਾਲ ਸਲਾਹ ਕਰਕੇ। ਇਹ ਨਹੀਂ ਗੱਲ ਕਿ ਵੀ ਅਸੀਂ ਆਪ ਮੁਹਾਰੇ ਚੱਲ ਪਏ। ਮੈਂ ਆਪਣੇ ਸਮਾਨੇ ਦੇ ਵਿੱਚ ਸਾਰੇ ਬੰਦਿਆਂ ਨੂੰ ਬੁਲਾਇਆ, ਇਕੱਠ ਕੀਤਾ, ਉਹਨਾਂ ਨੂੰ ਦੱਸੋ ਵੀ ਕੀ ਕਰਨਾ। ਉਹ ਕਹਿੰਦੇ ਜੀ ਤੁਸੀਂ ਜਾਓ ਚਾਹੇ ਨਾ ਜਾਓ, ਅਸੀਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਖੜ੍ਹੇ ਹਾਂ। ਮੈਂ ਕਿਹਾ ਜੇ ਤੁਸੀਂ ਖੜ੍ਹੇ ਹੋ, ਮੈਂ ਵੀ ਤੁਹਾਡੇ ਨਾਲ ਖੜ੍ਹਾ। ਸੋ ਇਹ ਸਟੈਪ ਬਹੁਤ ਔਖਾ ਹੋ ਕੇ ਚੱਕਿਆ ਔਰ ਹੁਣ ਆਪਣੀ ਡਿਊਟੀ ਬਣਦੀ ਸਾਰਿਆਂ ਦੀ। ਬਲਕਿ ਤੁਸੀਂ ਸਲਾਹ ਦਿਓ ਸਾਨੂੰ ਜੇ ਹੋਰ ਵੀ ਕੋਈ ਸੁਧਾਰ ਕਰਨਾ ਹੈ। ਆਹ ਮੈਂ ਜਿਵੇਂ ਦੋ ਗੱਲਾਂ ਤੁਹਾਨੂੰ ਦੱਸਤੀਆਂ ਵੀ ਆਹ ਅਸੀਂ ਸੋਚਿਆ, ਤੇ ਹੋਰ ਵੀ ਬਹੁਤ ਗੱਲਾਂ ਨੇ ਕਰਨ ਆਈਆਂ। ਜਦੋਂ akali dal ਬਣਿਆ ਹੈ, ਜਦੋਂ ਅਸੀਂ ਛੋਟੇ ਹੁੰਦੇ ਸੀ, ਉਦੋਂ ਕੋਈ ਰਾਜ ਕਰਨ ਵਾਲੀ ਗੱਲ ਤਾਂ ਹੈ ਹੀ ਨਹੀਂ ਸੀ, ਕੋਈ ਚੇਅਰਮੈਨੀ ਲੈਣ ਵਾਲੀ ਗੱਲ ਕੋਈ ਨਹੀਂ ਸੀ, ਉਦੋਂ ਸੰਘਰਸ਼ ਕਰਨ ਆਈ ਸੀ, ਲੜਾਈ ਕਰਨ ਆਈ ਸੀ। ਹੁਣ ਸਰਕਾਰਾਂ ਰਹੀਆਂ, ਉਦੋਂ ਸਰਕਾਰ ਦਾ ਨਾਂ ਹੀ ਨਹੀਂ ਸੀ ਹੁੰਦਾ, ਪਰ ਦਬਦਬਾ ਸ਼੍ਰੋਮਣੀ akali dal ਦਾ ਐਡਾ ਵੱਡਾ ਸੀ ਕਿ ਇੱਥੇ ਬੁੜਕ ਮਾਰਦੇ ਸੀ, ਦਿੱਲੀ ਹਿੱਲ ਜਾਂਦੀ ਸੀ। ਇੰਦਰਾ ਗਾਂਧੀ ਮਿੰਨਤਾਂ ਕਰਦੀ ਸੀ ਕਿ ਤੁਸੀਂ ਐਮਰਜੈਂਸੀ ਦੇ ਵਿੱਚ ਹਿੱਸਾ ਨਾ ਲਓ, ਪੰਜਾਬ ਦੇ ਵਿੱਚ ਰਾਜ ਕਰੀ ਚਲੋ, ਜੋ ਮਰਜ਼ੀ ਕਰ ਲਓ, ਪਰ ਪੰਥ ਤਕੜਾ ਸੀ, ਪੰਥ ਦੀ ਗੱਲ ਸੀ, ਲੋਕ ਨਾਲ ਜੁੜੇ ਹੋਏ ਸੀ। ਕਿੰਨੀਆਂ ਜੇਲ੍ਹਾਂ ਕੱਟੀਆਂ ਨੇ ਆਪਣੇ ਬਜ਼ੁਰਗ, ਕਿੰਨੀਆਂ ਜੇਲ੍ਹਾਂ 'ਚ ਗਏ ਨੇ, ਆਪਣੇ 'ਚ ਤਾਂ ਘੱਟ ਗਏ ਹੋਵਾਂਗੇ ਆਪਾਂ, ਆਪਣੇ 'ਚ ਵੀ ਕਈ ਗਏ ਨੇ, ਪਰ ਮੈਂ ਨਹੀਂ ਗਿਆ, ਸੱਚੀ ਗੱਲ ਪੁੱਛਦੇ ਹਾਂ। ਪਰ ਬਹੁਤ ਲੋਕ ਗਏ, ਪਰ ਉਦੋਂ ਜੇਲ੍ਹਾਂ ਦਾ ਹੀ ਸੀਗਾ, ਉਹ ਵੀ ਨਸ਼ਾ ਹੀ ਹੁੰਦਾ ਸੀ ਇੱਕ, ਕਿ ਪੰਥ ਦੀ ਸੇਵਾ ਕਰ ਰਹੇ ਹਾਂ। ਸੋ ਇਹ ਬੇਨਤੀ ਹੈ ਕਿ ਆ ਜਿਹੜੀ ਬੇਟੀ ਦੀ ਗੱਲ ਕਰ ਰਹੇ ਹਾਂ, ਸੰਤ ਕਰਤਾਰ ਸਿੰਘ ਬਹੁਤ ਵੱਡਾ ਨਾਂ ਸੀ, ਬਹੁਤ ਵੱਡੀ ਉਹਨਾਂ ਨੇ ਲੜਾਈ ਲੜੀ। ਉਹਨਾਂ ਦੀ ਬੇਟਾ ਸੀ ਅਮਰੀਕ ਸਿੰਘ, ਜੋ ਸੰਤ ਭਿੰਡਰਾਂ ਦੇ ਨਾਲ ਰਹੇ, ਲੜਾਈ ਲੜੀ। ਔਰ ਇਹ ਵੀ ਸੀ ਕਿ ਸ਼ਹੀਦੀ ਦੇ ਦਾਂਗੇ ਪਰ ਪਿੱਠ ਦਿਖਾ ਕੇ ਨਹੀਂ ਭੱਜਦੇ, ਔਰ ਸ਼ਹੀਦੀ ਦਿੱਤੀ ਵੀ। ਉਹਨਾਂ ਦੀ ਬੇਟੀ ਹੈ, ਇਹ ਬਹੁਤ ਵਧੀਆ ਬੋਲਦੀ ਹੈ। ਬਹੁਤ ਲੋਕਾਂ ਦੀ ਤਾਂ ਹੁਣ ਇਹ ਸ਼ਰਤ ਹੁੰਦੀ ਹੈ ਕਿ ਬੇਟੀ ਨੂੰ ਜ਼ਰੂਰ ਬੁਲਾਇਓ ਤੁਸੀਂ ਇੱਥੇ। Giani Harpreet ਜੀ ਕਿੰਨੀ ਇਹਨਾਂ ਖਾਤਰ ਲੜਾਈ ਲੜਦੇ ਰਹੇ ਹੋ, ਜੋ ਉਹਨਾਂ ਨਾਲ ਕੀਤੀ ਉਹ ਵੀ ਦੇਖ ਲਓ। ਅਸਲ ਤਾਂ ਜੇ ਦੇਖੀਏ ਜਿਹੜੇ ਸਾਡੇ ਚੋਂ ਵੀ ਨਾ ਥੋੜ੍ਹੇ ਜਿਹੇ ਕੱਟੜਵਾਦੀ ਨੇ, ਉਹ ਕਹਿੰਦੇ ਸੀ ਸਿੰਘ ਸਾਹਿਬ ਨੇ ਫੈਸਲਾ ਕੋਈ ਵਧੀਆ ਨਹੀਂ ਕੀਤਾ ਹੈ, ਇਹਨਾਂ ਨੂੰ ਸਜ਼ਾ ਵੱਡੀ ਲੱਗਣੀ ਹੈ, ਜਿਹਦੇ ਗੁਨਾਹ ਨੇ ਇਹਨਾਂ ਦੇ ਵੱਡੀ ਸਜ਼ਾ ਮਿਲਣੀ ਚਾਹੀਦੀ ਸੀ। ਪਰ ਫਿਰ ਵੀ ਚਲੋ ਸਾਰਿਆਂ ਨੇ ਐਕਸੈਪਟ ਕਰ ਲਿਆ, ਸਾਰੀ ਦੁਨੀਆ ਨੇ ਐਕਸੈਪਟ ਕਰ ਲਿਆ ਕਿ ਵੀ ਐਡੀ ਬੜੀ ਗੱਲ ਹੋ ਗਈ, ਤੇ ਇਹਨਾਂ ਨੇ ਉਹ ਵੀ ਨਹੀਂ ਮੰਨਿਆ। ਜੇ ਕਿਤੇ ਐਜ it is ਮੰਨ ਲੈਂਦਾ ਤਾਂ ਲੋਕਾਂ ਨੇ ਮਾਫੀ ਵੀ ਦੇ ਦੇਣੀ ਸੀ, ਪਰ ਨਹੀਂ, ਮਾਫੀ ਵਾਲਾ ਕੋਈ ਖਾਨਾ ਹੈ ਹੀ ਨਹੀਂ ਸੀ। ਜੋ ਕੁਦਰਤ ਨੇ ਜਿਹੜੀਆਂ ਗੁਨਾਹ ਕੀਤੇ ਨੇ, ਜੇ ਉੱਧਰ ਥੋੜ੍ਹੀ ਜਿਹੀ ਘੱਟ ਵੀ ਸਜ਼ਾ ਲੱਗ ਗਈ, ਉਹ ਆ ਉਹਨਾਂ ਤੋਂ ਆਪੇ ਕਹਾ ਲਿਆ ਕਿ ਵੀ ਆਹ ਨਹੀਂ ਐਂ ਕਰਨਾ ਹੈ। ਸੋ ਸਾਰਿਆਂ ਨੂੰ ਹੁਣ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਬਾਈ ਤਰੀਕ ਨੂੰ ਦਸ ਵਜੇ ਆਪਣਾ ਮੱਲੇ ਵਾਲਾ ਗੁਰਦੁਆਰਾ ਸਾਹਿਬ, ਉੱਥੇ ਆਪਾਂ ਸਾਰਿਆਂ ਨੇ ਇਕੱਠੇ ਹੋਣਾ, ਆਪਾਂ ਉਹਨਾਂ ਦੀਆਂ ਗੱਲਾਂ ਸੁਣਨੀਆਂ ਨੇ। ਆਪਾਂ ਆਹ ਆਪਣੀਆਂ ਗੱਲਾਂ ਕਰ ਲਈਆਂ, ਮੈਂ ਤਾਂ ਚਾਹੁੰਦਾ ਸੀ ਵੀ ਤੁਸੀਂ ਕੋਈ ਸਲਾਹ ਦਿਓ।